ਨਿਊਜ਼ ਅਪਡੇਟ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜਿੱਥੇ ਇਸ ਵਕਤ ਮੌਜੂਦ ਹਾਂ, ਇਹ ਲਕਸ਼ਮੀ ਰਾਈਸ ਮਿੱਲ ਹੈ ਜੀ ਖਮਾਣੋ। ਬਹੁਤ ਮਸ਼ਹੂਰ ਮਤਲਬ ਉਦਯੋਗਪਤੀ ਨੇ ਖਮਾਣੋ ਦੇ ਸਰਦਾਰ ਬਲਵੀਰ ਸਿੰਘ ਜੀ ਉੱਪਲ, ਜਿੱਥੇ ਇਸ ਵਕਤ ਮੌਜੂਦ ਆ। ਉਹਨਾਂ ਦੇ ਸ਼ੈਲਰ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਖਬਰ ਹੈ ਜਿਹੜੀ ਉਹ ਮਿਲੀ ਆ। ਫਾਇਰ ਬ੍ਰਿਗੇਡ ਅਫਸਰ ਵੀ ਮੌਕੇ ਤੇ ਮੌਜੂਦ ਨੇ। ਕਈ ਗੱਡੀਆਂ ਤਾਂ ਪਾਣੀ ਦੀਆਂ ਸ਼ਾਇਦ ਆ ਚੁੱਕੀਆਂ। ਪੂਰੀ ਜਾਣਕਾਰੀ ਆਪਾਂ ਉਹਨਾਂ ਕੋਲੋਂ ਲੈਂਦੇ ਆ ਵੀ ਕੀ ਹੈ ਜਾਣਕਾਰੀ, ਕਿਵੇਂ ਅੱਗ ਲੱਗੀ ਯਾਰ, ਕਿੰਨਾ ਸਮਾਂ ਬੁਝਾਉਂਦਿਆਂ ਨੂੰ ਹੋ ਗਏ ਤੇ ਅੱਗ ਤੇ ਕਾਬੂ ਪਾਉਣ ਨੂੰ ਕਿੰਨਾ ਸਮਾਂ ਜਿਹੜਾ ਹੋਰ ਲੱਗੂਗਾ। ਵੱਖ-ਵੱਖ ਜਾਣਕਾਰੀ, ਤਮਾਮ ਗੱਲਾਂ ਦੀ ਜਾਣਕਾਰੀ ਲੈਣ ਲਈ ਆਪਾਂ ਇਹਨਾਂ ਦੇ ਕੋਲ ਪਹੁੰਚੇ ਆ। ਸੋ ਇਹ ਆਪਾਂ ਨੂੰ ਦੱਸਣਗੇ ਵੀ ਕਿੰਨਾ ਕੁ ਸਮਾਂ ਹੋ ਗਿਆ। ਸਰ, ਸਤਿ ਸ਼੍ਰੀ ਅਕਾਲ ਜੀ। ਆ ਮਾਈਕ ਲੈ ਲਿਓ ਜੀ, ਇਹਨੂੰ ਹੱਥ ਹੱਥ 'ਚ ਫੜ ਲਓ।
ਲਾ ਲਓ।
ਇਹ ਕਿੰਨਾ ਕੁ ਸਮਾਂ ਹੋ ਗਿਆ ਸਰ?
ਹਾਂਜੀ। ਸਰ, ਸਾਨੂੰ ਖੰਨੇ ਤੋਂ 2 ਵਜੇ ਸੂਚਨਾ ਮਿਲੀ ਸੀ। ਉਦੋਂ ਪਹਿਲਾਂ ਸਾਨੂੰ ਸਮਰਾਲੇ ਵਾਲੇ ਫਾਇਰ ਅਫਸਰ ਸਾਹਿਬ ਨੇ ਵੀ ਫੋਨ ਕੀਤਾ ਸੀਗਾ।
ਜੀ।
ਖਮਾਣੋਂ ਤੋਂ ਵੀ, ਖਮਾਣੋਂ ਵਾਲਿਆਂ ਨੇ ਵੀ ਸਾਨੂੰ ਫੋਨ ਕੀਤਾ ਵੀ ਸਾਡੇ ਸ਼ੈਲਰ ਦੇ ਵਿੱਚ ਪਿੱਛੇ ਬਹੁਤ ਅੱਗ ਲੱਗ ਗਈ ਹੈ, ਸਾਡੀ ਜਿਹੜੀ ਅੰਦਰ ਮਸ਼ੀਨਰੀ ਆ ਵੀ ਅੱਗੇ ਨਾ ਵਧੇ, ਪਿੱਛੇ ਸਾਡਾ ਸਮਾਨ ਪਿਆ ਬਕਾਇਦਾ, ਸਾਡਾ ਬਹੁਤ ਸ਼ੈਲਰ ਦੇ ਵਿੱਚ ਹੋਰ ਕੁਝ ਪਿਆ, ਮਟੀਰੀਅਲ ਵੀ ਪਿਆ, ਵੀ ਜਿਹੜੀ ਅੱਗ ਆ ਉਹ ਲੱਗ ਚੁੱਕੀ ਆ, ਵੀ ਤੁਸੀਂ ਤੁਰੰਤ ਪਹੁੰਚੋ।
ਸਭ ਤੋਂ ਪਹਿਲਾਂ ਫੋਨ ਕਿਹਨੇ ਕੀਤਾ ਤੁਹਾਨੂੰ?
ਸਭ ਤੋਂ ਪਹਿਲਾਂ ਸਾਨੂੰ ਫਾਇਰ ਅਫਸਰ ਨੇ ਫੋਨ ਕੀਤਾ ਜੀ ਸਮਰਾਲੇ ਤੋਂ ਜੀ।
ਅੱਛਾ, ਉਹਨਾਂ ਨੂੰ ਕਿਹਦਾ ਫੋਨ ਗਿਆ ਸੀ?
ਉਹਨਾਂ ਨੂੰ ਸ਼ੈਲਰ ਚੋਂ ਫੋਨ ਗਿਆ ਸੀਗਾ ਮਾਲਕਾਂ ਦਾ।
ਅੱਛਾ ਜੀ, ਠੀਕ ਆ।
ਹਾਂ।
ਸਰਦਾਰ ਬਲਵੀਰ ਸਿੰਘ ਜੀ ਦਾ।
ਹਾਂਜੀ।
2 ਵਜੇ ਦੀ ਗੱਲ ਆ? ਅੱਛਾ, ਕਿੰਨੀਆਂ ਕੁ ਗੱਡੀਆਂ ਪਾਣੀ ਦੀਆਂ ਲਾ ਚੁੱਕੇ ਹੋ?
2 ਵਜੇ ਦੀ ਗੱਲ।
ਆਹ ਨੇੜੇ ਕਰ ਲਓ।
ਗੱਡੀਆਂ ਗੱਡੀਆਂ ਤਾਂ ਅਸੀਂ ਪਾਣੀ ਦੀਆਂ ਬਹੁਤ ਲੱਗੇ, ਗੱਡੀਆਂ ਭਰ ਕੇ ਆਈ ਜਾਂਦੀਆਂ ਜੀ, ਲੱਗੀ ਜਾਂਦੀਆਂ। ਚਾਰ ਸਟੇਸ਼ਨ ਨੇ ਇਸ ਟਾਈਮ।
ਅੱਛਾ ਜੀ।
ਖੰਨਾ ਸਮਰਾਲਾ, ਖੰਨਾ, ਸਮਰਾਲਾ, ਗੋਬਿੰਦਗੜ੍ਹ ਤੇ ਮੋਰਿੰਡਾ।
ਹਾਂਜੀ। ਜੀ। ਜੀ। ਚਾਰ ਸਟੇਸ਼ਨਾਂ ਤੋਂ ਗੱਡੀਆਂ ਆ ਰਹੀਆਂ।
ਜਿਹੜੇ ਅੱਗ ਨੂੰ ਬੁਝਾਉਣ। ਹਾਂਜੀ ਹਾਂਜੀ।
ਅੱਛਾ, ਕੀ ਮਟੀਰੀਅਲ ਪਿਆ ਸੀ ਇੱਥੇ, ਮਾਲ ਕੀ ਪਿਆ?
ਇੱਥੇ ਮਟੀਰੀਅਲ ਜੀ ਇਹਨਾਂ ਦੇ ਪੁਰਾਣੇ ਟਾਇਰ ਟੂਰ ਪਏ ਨੇ ਪੁਰਾਣੇ ਤੇ ਹੋਰ ਤਰਪਾਲਾਂ ਪਈਆਂ ਜਿਹੜੀਆਂ ਮਾਲ ਢੱਕਣ ਵਾਲੀਆਂ ਹੁੰਦੀਆਂ ਨੇ।
ਹਾਂਜੀ। ਹਾਂਜੀ।
ਹੋਰ ਇਹਨਾਂ ਦਾ ਸਮਾਨ ਪਿਆ ਆ, ਜਿਹੜੇ ਕਰੇਟ ਨੇ ਜਿਨ੍ਹਾਂ ਦੇ ਮਾਲ ਰੱਖਦਾ ਉਹ ਪਿਆ, ਕਾਫੀ ਕਰੇਟ ਪਿਆ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ, ਅਸੀਂ ਅੱਗ ਮੇਰਾ ਨਾਮ ਸੁਸ਼ੀਲ ਕੁਮਾਰ, ਲੀਡਿੰਗ ਫਾਇਰਮੈਨ ਹੈ ਜੀ।
ਕੀ ਨਾਮ ਹੈ ਤੁਹਾਡਾ ਸਰ? ਲੀਡਿੰਗ ਫਾਇਰਮੈਨ, ਠੀਕ।
ਮੈਂ ਖੰਨੇ ਫਾਇਰ ਸਟੇਸ਼ਨ ਤੋਂ ਆ ਜੀ।
Thank you
ਹਾਂਜੀ, ਅਸੀਂ ਅੱਗੇ ਅੱਗ ਕੰਟਰੋਲ ਕਰ ਲਈ, ਅੱਗੇ ਵਧਣ ਤੋਂ ਰੋਕ ਲਈ ਹੈ।
ਜੀ।
ਪਿੱਛੇ ਲੱਗੀ ਹੈ, ਉਹਨੂੰ ਅਸੀਂ ਕੰਟਰੋਲ ਕਰ ਰਹੇ ਹਾਂ।
Thank you sir, thank you.
ਹਾਂਜੀ।
So leading fire ਅਫਸਰ, ਕੀ ਨਾਮ ਅਸ਼ੋਕ ਕੁਮਾਰ ਜੀ?
ਸੁਸ਼ੀਲ ਕੁਮਾਰ।
ਸੁਸ਼ੀਲ ਕੁਮਾਰ ਨੇ ਜਾਣਕਾਰੀ ਦਿੱਤੀ ਆ ਵੀ ਉਹਨਾਂ ਨੂੰ 2 ਵਜੇ ਸਰਦਾਰ ਬਲਵੀਰ ਸਿੰਘ ਜੀ ਉੱਪਲ, ਜਿਹੜੇ ਲਕਸ਼ਮੀ ਰਾਈਸ ਮਿਲ ਦੇ ਮਾਲਕ ਨੇ, ਉਹਨਾਂ ਦਾ ਫੋਨ ਗਿਆ ਸੀ। ਉਹਨਾਂ ਦੇ ਫੋਨ ਦੇ ਦੌਰਾਨ ਸਮਰਾਲੇ ਫਾਇਰ ਅਫਸਰ ਆ ਜਿਹੜਾ, ਉਹਨਾਂ ਨੂੰ ਫੋਨ ਗਿਆ। ਉਹਨਾਂ ਤੋਂ ਬਾਅਦ ਇਹਨਾਂ ਦੀ ਡਿਊਟੀ ਲੱਗੀ। ਕਈ ਗੱਡੀਆਂ ਨੇ ਜਿਹੜੀਆਂ ਪਾਣੀ ਦੀਆਂ ਉਹ ਇੱਥੇ ਪਹੁੰਚ ਚੁੱਕੀਆਂ ਨੇ ਔਰ ਅੱਗ ਤੇ ਕਾਬੂ ਹਜੇ ਪੂਰੀ ਤਰ੍ਹਾਂ ਨਹੀਂ ਪਾਇਆ ਗਿਆ, ਪਰ ਅੱਗ ਅੱਗੇ ਲੱਗਣ ਤੋਂ ਮਤਲਬ ਇਹਨਾਂ ਨੇ ਰੋਕ ਦਿੱਤੀ ਗਈ ਵੀ ਅੱਗ ਅੱਗੇ ਨਾ ਜਾ ਸਕੇ। ਅਜਿਹੇ ਪ੍ਰਬੰਧ ਨੇ ਜਿਹੜੇ ਉਹ ਕਰ ਦਿੱਤੇ ਗਏ ਨੇ। ਬਲਵੀਰ ਸਿੰਘ ਜੀ ਵੀ ਪਹੁੰਚ ਗਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ। ਸਰ, ਕਿਵੇਂ ਕਾਰਨ ਕੀ ਨੇ ਅੱਗ ਲੱਗਣ ਦੇ, ਕੁਝ ਪਤਾ?
ਅਜੇ ਕੋਈ ਨਹੀਂ, ਅਜੇ ਪਤਾ ਨਹੀਂ।
ਅੱਛਾ ਸਰ, ਸਮਾਨ ਕੀ ਸੀ ਕੀਮਤੀ ਪਿਆ ਜਿਹੜਾ ਇੱਥੇ?
ਬਸ ਤਰਪਾਲਾਂ ਸੀ, ਕਰੇਟ ਸੀ।
ਅੱਛਾ, ਕੀਮਤੀ ਸਮਾਨ ਵੀ ਸੀ ਕੋਈ?
ਬਸ ਇਹੋ ਚੀਜ਼।
ਅੱਛਾ, ਤੇ ਅੱਗ ਤੇ ਕਾਬੂ ਲਗਭਗ ਪਾ ਲਿਆ ਗਿਆ ਜਾਂ ਹਜੇ ਨਹੀਂ?
ਆ ਲੱਗੇ ਆ ਮਤਲਬ ਸਾਰੇ ਫਾਇਰ
ਲੱਗੇ ਨੇ, ਕਾਰਨ ਨਹੀਂ ਪਤਾ ਲੱਗ ਸਕਿਆ?
ਨਹੀਂ ਅਜੇ ਕੋਈ ਪਤਾ।
ਸਰਦਾਰ ਬਲਬੀਰ ਸਿੰਘ ਉੱਪਲ ਮੌਕੇ ਤੇ ਪਹੁੰਚੇ ਨੇ, ਜਿਹੜੇ ਮਾਲਕ ਨੇ ਲਕਸ਼ਮੀ ਰਾਈਸ ਮਿਲ ਦੇ। ਉਹਨਾਂ ਨੇ ਦੱਸਿਆ ਵੀ ਅੱਗ ਤੇ ਕਾਬੂ ਹਜੇ ਪਿਆ ਨਹੀਂ, ਪਰੰਤੂ ਬਹੁਤ ਕੀਮਤੀ ਸਮਾਨ ਆ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ ਔਰ ਲੱਖਾਂ ਪਤਾ ਨਹੀਂ ਕਿੰਨੀ ਕੁ ਕੀਮਤ ਹੋਊਗੀ ਸਮਾਨ ਦੀ ਜਿਹੜਾ ਸੜ ਕੇ ਇਸ ਅੱਗ ਦੇ ਨਾਲ ਸੁਆਹ ਹੋ ਗਿਆ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਮੈਂ ਦਿਖਾ ਰਿਹਾ। ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਵੇਖੀਆਂ ਜਾ ਸਕਦੀਆਂ ਨੇ, ਦੂਰ ਦੂਰ ਤੱਕ ਬਹੁਤ ਭਿਆਨਕ ਅੱਗ ਆ। ਲੱਖਾਂ ਕਰੋੜਾਂ ਦਾ ਸਮਾਨ ਆ ਜਿਹੜਾ, ਜੇ ਆਪਾਂ ਕਬਾੜ ਵੀ ਦੇਖੀਏ, ਸਮਾਨ ਦੂਜਾ ਵੀ ਦੇਖੀਏ, ਬਹੁਤ ਕੀਮਤੀ ਸਮਾਨ ਸੀ। ਤਰਪਾਲਾਂ ਸੀ, ਲੱਕੜ ਦੇ ਕਰੇਟ ਸੀ, ਟਾਇਰ ਸੀ, ਹੋਰ ਬਹੁਤ ਸਾਰਾ ਸਮਾਨ ਸੀ ਜਿਹੜਾ ਇੱਧਰ ਰੱਖਿਆ ਹੋਇਆ ਸੀ ਇਹਨਾਂ ਨੇ ਸਟੋਰ ਕਰਕੇ, ਜਿਹੜਾ ਸੜ ਕੇ ਸੁਆਹ ਹੋ ਗਿਆ। ਸੋ ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਵੇਖੀਆਂ ਜਾ ਸਕਦੀਆਂ ਨੇ, ਧੂੰਆਂ ਹੀ ਧੂੰਆਂ ਅਸਮਾਨ ਦੇ ਵਿੱਚ ਨਜ਼ਰ ਆ ਰਿਹਾ ਔਰ ਗੱਡੀਆਂ ਪਾਣੀ ਦੀਆਂ ਕਈ ਗੱਡੀਆਂ ਆ ਚੁੱਕੀਆਂ ਨੇ, ਜਿਹੜੀਆਂ ਮੁਕੰਮਲ ਰੂਪ ਦੇ ਵਿੱਚ ਅੱਗ ਤੇ ਕਾਬੂ ਪਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਮੈਂ ਤੁਹਾਨੂੰ ਉੱਪਰ ਗੱਡੀ, ਫਾਇਰ ਬ੍ਰਿਗੇਡ ਦੀ ਗੱਡੀ ਆ, ਇਹਦੇ ਉੱਪਰ ਚੜ੍ਹ ਕੇ ਤਸਵੀਰਾਂ ਕਲੋਜ਼ ਕਰਕੇ ਦਿਖਾ ਦਿੰਦਾ। ਇਹ ਲਕਸ਼ਮੀ ਰਾਈਸ ਮਿਲ ਆ, ਆਪਣੇ ਆਪ ਦੇ ਵਿੱਚ ਬਹੁਤ ਮਸ਼ਹੂਰ ਇਲਾਕੇ ਦਾ ਨਾਮੀ ਰਾਈਸ ਮਿਲ ਹੈਗਾ ਲਕਸ਼ਮੀ, ਜਿਹੜਾ ਹੈਗਾ ਓਵਰਸੀਜ਼ ਲਕਸ਼ਮੀ ਰਾਈਸ ਮਿਲ ਕਹਿ ਲਓ, ਔਰ ਉਹਦੇ 'ਚ ਭਿਆਨਕ ਅੱਗ ਲੱਗੀ ਆ। ਦੇਖ ਸਕਦੇ ਹੋ ਤਸਵੀਰਾਂ, ਵੱਡੀਆਂ ਵੱਡੀਆਂ ਅੱਗ ਦੀਆਂ ਲਪਟਾਂ, ਅਸਮਾਨ ਦੇ ਵਿੱਚ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਆ। ਦੇਖ ਸਕਦੇ ਹੋ ਚਾਰ ਚੁਫੇਰੇ। ਸਰਦਾਰ ਬਲਵੀਰ ਸਿੰਘ ਉੱਪਲ ਵੀ ਮੌਕੇ ਤੇ ਮੌਜੂਦ ਨੇ। ਅੱਗ ਬਹੁਤ ਦੂਰ ਦੂਰ ਤੱਕ ਫੈਲੀ ਹੋਈ ਆ, ਤੁਸੀਂ ਦੇਖ ਸਕਦੇ ਹੋ ਬਹੁਤ ਦੂਰ ਦੂਰ ਤੱਕ ਅੱਗ ਫੈਲੀ ਹੋਈ ਆ, ਪਰੰਤੂ ਅੱਗ ਅੱਗੇ ਨਾ ਵਧੇ ਅਜਿਹੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਜਾ ਚੁੱਕੇ ਨੇ। ਫਾਇਰ ਬ੍ਰਿਗੇਡ ਅਫਸਰ ਨੇ ਦੱਸਿਆ ਵੀ ਅੱਗ ਅੱਗੇ ਨਾ ਵੱਧ ਸਕੇ, ਉਹਦੇ ਪ੍ਰਬੰਧ ਕੀਤੇ ਜਾ ਚੁੱਕੇ ਨੇ, ਪਰੰਤੂ ਇਸ ਵਕਤ ਅੱਗ ਬਹੁਤ ਭਿਆਨਕ ਆ। ਦੇਖ ਸਕਦੇ ਹੋ ਤੁਸੀਂ ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਨੇ ਜਿਹੜੀਆਂ ਉਹ ਦੇਖੀਆਂ ਜਾ ਸਕਦੀਆਂ ਨੇ। ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੇ ਨੇੜੇ ਨੇ ਫਾਇਰ ਮੁਲਾਜ਼ਮ ਨੇ ਜਿਹੜੇ, ਪਰੰਤੂ ਬਹੁਤ ਭਿਆਨਕ ਅੱਗ ਲੱਗੀ ਆ। 2 ਵਜੇ ਦੇ ਕਰੀਬ ਇਹਨਾਂ ਨੂੰ ਫੋਨ ਗਿਆ ਸੀ, ਕਹਿ ਲਈਏ ਵੀ ਆਪਾਂ 2-2:30 ਵਜੇ ਦੇ ਇਹ ਅੱਗ ਤੇ ਕਾਬੂ ਪਾਉਣ ਲਈ ਲੱਗੇ ਹੋਏ ਨੇ।